ਵਿਦਿਆ ਦੇ ਨਾਲ ਬੰਦੇ ਨੂੰ ਅਕਲ ਆਉਂਦੀ ਹੈ। ਵਿਦਿਆ ਬੰਦੇ ਨੂੰ ਗਧੇ ਤੋਂ ਇਨਸਾਨ ਬਣਾ ਦਿੰਦੀ ਹੈ। ਬੰਦਾ ਅਕਲ ਦੇ ਨਾਲ, ਸਮਝਦਾਰੀ ਦੇ ਨਾਲ ਵਿਦਿਆ ਦੇ ਚਾਰ ਅੱਖਰ ਪੜ੍ਹ ਕੇ ਸੰਸਾਰ ਵਿੱਚ ਚੰਗੇ ਕਾਰ ਵਿਹਾਰ ਕਰਦਾ ਹੈ। ਪਰ ਜੇ ਵਿਦਿਆ ਪੱਲੇ ਨਾ ਹੋਵੇ ਤੇ ਉਹ ਬੰਦਾ ਸੰਸਾਰ ਵਿੱਚ ਕਈ ਵਾਰ ਆਪਣਾ ਰੁਤਬਾ, ਆਪਣੀ ਇੱਜ਼ਤ ਕਾਇਮ ਨਹੀਂ ਰੱਖ ਸਕਦਾ। ਇਸ ਕਰਕੇ ਮਹਾਰਾਜ ਨੇ ਕਿਹਾ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਜੇ ਵਿਦਿਆ ਪੜ੍ਹ ਲਈ, ਮੰਨ ਲਓ ਵਿਦਿਆ ਪੜ੍ਹਨ ਵਾਲੇ ਬੜੇ ਲੋਕ ਆ ਜੀ ਸੰਸਾਰ ਤੇ, ਵਿਦਿਆ ਪੜ੍ਹਨ ਵਾਲੇ ਜਿਨ੍ਹਾਂ ਨੇ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਕੇ ਗੱਡੇ ਲੱਦ ਲਏ, ਬਹੁਤ ਕਿਤਾਬਾਂ ਦੁਨੀਆ ਭਰ ਦਾ, ਸੰਸਾਰ ਭਰ ਦਾ ਗਿਆਨ ਇਕੱਠਾ ਕਰ ਲਿਆ। ਪਰ ਮਹਾਰਾਜ ਨੇ ਇੱਕ ਗੱਭੇ ਕੰਡੀਸ਼ਨ ਲਾਈ, ਤਾਂ ਵਿਦਿਆ ਵਿਚਾਰੀ, ਜੇ ਵਿਚਾਰ ਕੀਤੀ ਹੈ, ਜੇ ਸਮਝ ਰੱਖੀ ਹੈ, ਜੇ ਵਿਦਿਆ ਵਿਚਾਰ ਕੇ ਪੜ੍ਹੀ ਹੈ, ਤਾਂ ਉਹਦਾ ਕੋਈ ਪਰਉਪਕਾਰ ਦੁਨੀਆ ਨੂੰ ਹੋ ਸਕਦਾ। ਨਹੀਂ ਤੇ ਕਈ ਵਾਰ ਬੰਦਾ ਵਿਚਾਰ ਬੜੀ ਕਰਦਾ ਹੈ, ਪੜ੍ਹਾਈ ਬਹੁਤ ਕਰਦਾ ਹੈ, ਪਰ ਉਹਦੀ ਪੜ੍ਹਾਈ ਦੁਨੀਆ ਦੇ ਲਈ ਕਈ ਵਾਰ ਨੁਕਸਾਨਦਾਇਕ ਹੋ ਜਾਂਦੀ ਹੈ। ਉਹਦੀ ਕੀਤੀ ਹੋਈ ਪੜ੍ਹਾਈ ਦੇ ਨਾਲ ਉਹ ਦੁਨੀਆ ਨੂੰ ਲੁੱਟਦਾ ਹੈ, ਤਬਾਹ ਕਰਦਾ ਹੈ। ਹੁਣ ਗਿਆਨ ਹੈ ਨਾ, ਗਿਆਨ ਨੂੰ ਚੰਗੇ ਪਾਸੇ ਵੀ ਲਾਇਆ ਜਾ ਸਕਦਾ ਹੈ। ਮੈਂ ਕਿਸੇ ਵਿਦਵਾਨ ਸੱਜਣ ਦੀ ਲਿਖਤ ਪੜ੍ਹ ਰਿਹਾ ਸੀ ਤੇ ਉਹ ਕਹਿੰਦੇ ਵੀ ਜਿੰਨਾ ਮਨੁੱਖ ਸੰਸਾਰ ਲਈ ਪੜ੍ਹਿਆ ਲਿਖਿਆ ਖਤਰਨਾਕ ਹੈ, ਓਨਾ ਅਨਪੜ੍ਹ ਨਹੀਂ। ਅਨਪੜ੍ਹ ਮਨੁੱਖ ਵੱਧ ਤੋਂ ਵੱਧ ਕੀ ਕਰੇਗਾ ਜੀ? ਉਹ ਆਪਣਾ ਨੁਕਸਾਨ ਕਰ ਲਏਗਾ, ਆਪਣੇ ਨਾਲ ਦੇ ਮਿੱਤਰਾਂ ਦਾ, ਗਵਾਂਢੀਆਂ ਦਾ ਨੁਕਸਾਨ ਕਰ ਲਏਗਾ, ਜੋ ਉਹਦੀ ਮੱਤ ਹੈ, ਬੁੱਧ ਹੈ। ਪਰ ਜਿਹੜਾ ਪੜ੍ਹਿਆ ਲਿਖਿਆ ਇਨਸਾਨ ਹੈ ਨਾ, ਜੇ ਉਹਨੇ ਵਿਦਿਆ ਦੀ ਵਿਚਾਰ ਨਹੀਂ ਕੀਤੀ, ਵਿਦਿਆ ਨੂੰ ਚੰਗੇ ਪਾਸੇ ਨਹੀਂ ਲਾਇਆ, ਉਹ ਆਪਣਾ ਵੀ ਬੇੜਾ ਗਰਕ ਕਰਦਾ ਤੇ ਸੰਸਾਰ ਦਾ ਭਲਾ ਵੀ ਨਹੀਂ ਕਰਦਾ। ਆਪ ਵੀ ਕੁਰਾਹੇ ਪੈ ਜਾਂਦਾ ਹੈ, ਦੁਨੀਆ ਨੂੰ ਵੀ ਕੁਰਾਹੇ ਪਾ ਦਿੰਦਾ। ਸਾਧ ਸੰਗਤ, ਮਹਾਰਾਜ ਨੇ ਬਹੁਤ ਬਖਸ਼ਿਸ਼ ਕੀਤੀ ਹੈ। ਇਸ ਪਾਵਨ ਪੰਕਤੀ ਨੂੰ ਜਿੰਨਾ ਵਿਚਾਰੀਏ ਨਾ, ਉਨਾ ਹੀ ਥੋੜਾ। ਔਰ ਇਸ ਪਾਵਨ ਪੰਕਤੀ ਵਿੱਚ ਬਹੁਤ ਵੱਡਾ ਮਹਾਰਾਜ ਨੇ ਸਾਨੂੰ ਗਿਆਨ ਭੰਡਾਰਾ ਬਖਸ਼ਿਸ਼ ਕੀਤਾ ਹੈ। ਬੰਦਿਆ, ਜੇ ਵਿਦਿਆ ਦੀ ਵਿਚਾਰ ਕਰ ਲਵੇਂ, ਤੂੰ ਸੱਚੀ ਸਿੱਖਿਆਰਥੀ ਬਣ ਜਾਵੇਂ, ਜੋ ਸੱਚੀ ਗੁਰੂ ਸਾਹਿਬ ਦਾ ਪਿਆਰਾ ਸਿੱਖ ਬਣ ਜਾਵੇਂ, ਤੇ ਤੇਰੀ ਵਿਦਿਆ ਪੜ੍ਹੀ ਹੋਈ ਦੁਨੀਆ ਲਈ ਪਰਉਪਕਾਰ ਹੋਵੇਗੀ।
ਅਮਰੀਕਾ ਬਹੁਤ ਵੱਡੀ ਕੰਟਰੀ ਹੈ ਜੀ। ਉੱਥੇ ਨੇ ਇੱਕ ਗੋਰੇ ਨੇ ਕੋਈ ਟੈਂਡਰ ਪਾਸ ਕਰਵਾਉਣਾ ਸੀ, ਸਮਝਣ ਦੇ ਖਾਤਰ, ਇਹ ਸੱਚੀ ਘਟਨਾ। ਉਹ ਕਈ ਅਫਸਰਾਂ ਕੋਲ ਗਿਆ, ਸੰਬੰਧਿਤ ਅਧਿਕਾਰੀਆਂ ਦੇ ਨਾਲ ਟੈਂਡਰ ਪਾਸ ਕਰਾਉਣ ਲਈ। ਤੁਹਾਨੂੰ ਪਤਾ ਵੀ ਕਿੰਨੇ ਕੁ ਆਪਾਂ ਤੇ ਇੰਡੀਆ ਰਹਿੰਦੇ ਆ, ਇੱਥੇ ਲਕੀਰਾਂ ਕੱਢਣੀਆਂ ਪੈ ਜਾਂਦੀਆਂ ਅਫਸਰਾਂ ਦੀਆਂ। ਕੰਮ ਸਹੀ ਵੀ ਹੋਵੇ ਉਹ ਫਿਰ ਵੀ ਲਕੀਰਾਂ ਕਢਾ ਦਿੰਦੇ ਆ ਜੀ। ਉਹ ਫਿਰ ਵੀ ਬੰਦੇ ਦਾ ਨਾ ਇੱਕ ਵਾਰ ਸਾਹ ਸੁਕਾ ਦਿੰਦੇ ਆ ਵੀ ਤੇਰਾ ਕੰਮ ਹੋਣਾ ਨਹੀਂ। ਉਹ ਕਹਿੰਦਾ ਭਰਾ ਜੀ ਕੰਮ ਸਹੀ ਹੈ, ਬਿਲਕੁਲ ਲੀਗਲ ਕੰਮ ਆ, ਤੁਹਾਡੇ ਇੱਕ ਸਾਈਨ ਦੀ ਲੋੜ ਆ, ਤੁਸੀਂ ਕਰ ਦਿਓ। ਹੁਣ ਉਹਦੀ ਵਿਦਿਆ ਕੀ ਕਹਿੰਦੀ ਹੈ? ਕਹਿੰਦੇ ਇਦਾਂ ਨਹੀਂ ਹੋਣਾ, ਇਹਦੇ ਲਈ ਤੈਨੂੰ ਕੁਝ ਦੇਣਾ ਪੈਣਾ। ਹੁਣ ਉਹਦੀ ਜਿਹੜੀ ਵਿਦਿਆ ਉਹ ਤੇ ਦੁਨੀਆ ਦੇ ਭਲੇ ਲਈ ਪੜ੍ਹੀ ਉਹਨੇ, ਹੁਣ ਉਹ ਨੁਕਸਾਨ ਵੀ ਦੇ ਰਿਹਾ। ਜੇ ਟੈਂਡਰ ਪਾਸ ਹੋ ਜਾਵੇ ਤੇ ਇਲਾਕੇ ਦੇ ਲੋਕਾਂ ਨੂੰ, ਦੁਨੀਆ ਨੂੰ, ਸਮਾਜ ਦਾ ਭਲਾ ਹੋ ਸਕਦਾ ਸੀ। ਉਹ ਗੋਰਾ ਅਫਸਰ ਸੰਬੰਧਿਤ ਅਧਿਕਾਰੀਆਂ ਕੋਲ ਜਾਂਦਾ ਤੇ ਟੈਂਡਰ ਪਾਸ ਕਰਨ ਲਈ ਹਰ ਬੰਦਾ ਉਹਨੂੰ ਕੋਈ ਨਾ ਕੋਈ ਗਲਤੀ ਕੱਢ ਕੇ ਉਹਦੀ ਫਾਈਲ ਪਿਛਾਂਹ ਧੱਕ ਦਿੰਦਾ। ਉਹਨੂੰ ਕਿਸੇ ਨੇ ਦੱਸ ਪਾਈ ਵੀ ਫਲਾਣਾ ਅਫਸਰ ਬਦਲਿਆ, ਉੱਥੇ ਗੁਰੂ ਨਾਨਕ ਦਾ ਇੱਕ ਸਿੱਖ ਆਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਪਿਆਰਾ ਸਿੱਖ ਆਇਆ, ਤੇਰਾ ਇਹ ਜਿਹੜਾ ਟੈਂਡਰ ਹੈ ਬੜੇ ਦਿਨਾਂ ਤੋਂ, ਬੜੇ ਸਮੇਂ ਤੋਂ ਲਟਕਿਆ ਹੋਇਆ, ਜੇ ਤੂੰ ਸੱਚਮੁੱਚ ਦੁਨੀਆ ਦਾ ਭਲਾ ਕਰਨ ਲਈ ਲੋਚਦਾ ਹੈ, ਦੁਨੀਆ ਦੇ ਲਈ ਕੋਈ ਪਰਉਪਕਾਰ ਕਰਨਾ ਚਾਹੁੰਦਾ ਹੈ, ਤੇ ਹੋ ਸਕਦਾ ਉਸ ਅਫਸਰ ਦੇ ਕੋਲ ਜਾ ਕੇ ਇੱਕ ਵਾਰ ਆਪਣੀ ਇਹ ਫਾਈਲ ਚੈੱਕ ਕਰਵਾ ਲੈ, ਹੋ ਸਕਦਾ ਤੇਰਾ ਭਲਾ ਹੋ ਜਾਏ। ਉਹਨੇ ਫਾਈਲ ਚੱਕੀ, ਪੇਪਰ ਚੱਕੇ, ਬੁਝੇ ਜਿਹੇ ਮਨ ਦੇ ਨਾਲ ਚਲਾ ਗਿਆ। ਡਰ ਤਾਂ ਉਹਦੇ ਮਨ 'ਚ ਹੈਗਾ ਸੀ ਵੀ ਇਹ ਵੀ ਅਫਸਰ, ਇਹ ਵੀ ਅਫਸਰ ਉਹਨਾਂ ਵਰਗਾ ਹੀ ਨਾ ਨਿਕਲ ਆਵੇ। ਜਦੋਂ ਉਹਨੇ ਜਾ ਕੇ ਫਾਈਲ ਫੜਾਈ ਨਾ, ਤੇ ਉਹਨੇ ਪੇਪਰ ਚੈੱਕ ਕੀਤੇ, ਸਾਰਾ ਲੀਗਲ ਕੰਮ ਸੀਗਾ, ਕੋਈ ਉਹਦੇ 'ਚ ਸਮਾਜ ਦੇ ਲਈ ਕੋਈ ਘਾਟ ਨਹੀਂ ਸੀ, ਕੋਈ ਸਮਾਜ ਦਾ ਨੁਕਸਾਨ ਨਹੀਂ ਸੀ ਹੋਣਾ ਉਸ ਟੈਂਡਰ ਦੇ ਨਾਲ। ਉਹਨਾਂ ਨੇ ਸਾਈਨ ਕਰਕੇ ਫੜਾ ਦਿੱਤੀ ਤੇ ਨਾਲੇ ਜਿਹੜਾ ਗੋਰਾ ਅਫਸਰ ਆਇਆ ਸੀ ਸੌ ਮੀਲ ਤੋਂ ਗੱਡੀ ਚਲਾ ਕੇ, ਉਹਨੂੰ ਆਂਦੇ ਨੂੰ ਚਾਹ ਪਾਣੀ ਵੀ ਪੁੱਛਿਆ, ਬਿਠਾਇਆ ਵੀ, ਵੀ ਤੂੰ ਇੰਨੀ ਦੂਰੋਂ ਚੱਲ ਕੇ ਆਇਆ, ਕੋਈ ਗੱਲ ਨਹੀਂ, ਪੰਜ ਦਸ ਮਿੰਟ ਬਹਿ। ਜਦੋਂ ਉਹਨੇ ਟੈਂਡਰ ਪਾਸ ਕਰ ਦਿੱਤਾ ਨਾ, ਤੇ ਗੋਰਾ ਅਫਸਰ ਦਫ਼ਤਰ ਤੋਂ ਬਾਹਰ ਗਿਆ। ਬਾਹਰ ਜਾ ਕੇ ਜੋੜੇ ਲਾਹ ਕੇ, ਜੁੱਤੀਆਂ ਲਾਹ ਕੇ ਤੇ ਉਹ ਦਫ਼ਤਰ 'ਚ ਦੁਬਾਰੋਂ ਆਂਦਾ ਤੇ ਉਹਦੇ ਸਰਦਾਰ ਜਿਹੜਾ ਅਫਸਰ ਆ ਉਹਦੇ ਪਿਛਲੇ ਬੰਨੇ ਦੋ ਤਸਵੀਰਾਂ ਲੱਗੀਆਂ, ਇੱਕ ਗੁਰੂ ਨਾਨਕ ਸਾਹਿਬ ਦੀ, ਇੱਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ।
ਤੇ ਉਹ ਅਫਸਰ ਪਤਾ ਕੀ ਕਹਿੰਦਾ ਗੋਰਾ? ਕਹਿੰਦਾ ਮੈਂ ਨਹੀਂ ਜਾਣਦਾ ਗੁਰੂ ਨਾਨਕ ਕਿੱਦਾਂ ਦਾ, ਮੈਂ ਨਹੀਂ ਜਾਣਦਾ ਗੁਰੂ ਨਾਨਕ ਕਿੱਦਾਂ ਦਾ, ਮੈਂ ਨਹੀਂ ਵੇਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਦਾਂ ਦਾ। ਗੋਰਾ ਖੁਦ ਕਹਿੰਦਾ ਕਹਿੰਦਾ ਅੱਜ ਮੈਨੂੰ ਤੁਹਾਡੇ ਚੋਂ ਗੁਰੂ ਨਾਨਕ ਦੇ ਦਰਸ਼ਨ ਹੋਏ ਆ, ਅੱਜ ਮੈਨੂੰ ਤੁਹਾਡੇ ਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਦਿਖਦੀ ਹੈ। ਸਾਧ ਸੰਗਤ, ਇਹ ਹੈ ਵਿਦਿਆ ਵਿਚਾਰੀ। ਜੇ ਵਿਦਿਆ ਦੀ ਵਿਚਾਰ ਕੀਤੀ ਹੋਵੇ, ਪੜ੍ਹਿਆ ਹੋਵੇ, ਦੁਨੀਆ ਦਾ ਭਲਾ ਕਰਦਾ ਹੋਵੇ, ਤੇ ਉਹ ਬੰਦੇ ਦੀ ਸੱਚਮੁੱਚ ਦੁਨੀਆ ਦੇ ਲਈ ਵਿਦਿਆ ਪਰਉਪਕਾਰੀ ਬਣ ਜਾਂਦੀ ਹੈ। ਨਹੀਂ ਤੇ ਬੰਦਾ ਪੜ੍ਹਿਆ ਬਹੁਤ ਹੈ, ਐਜੂਕੇਸ਼ਨ ਬਹੁਤ ਲਈ ਹੈ, ਡਿਗਰੀਆਂ ਬਹੁਤ ਪੱਲੇ ਆ, ਪਰ ਉਹਦੀ ਡਿਗਰੀਆਂ ਦੁਨੀਆ ਦੀ ਨੁਕਸਾਨਦਾਇਕ ਹੋ ਜਾਂਦੀ ਹੈ। ਪੜ੍ਹਾਈ ਕੀਤੀ ਹੋਈ ਵੱਡਾ ਅਫਸਰ ਆਈ ਪੀ ਐਸ ਬਣਿਆ ਹੋਵੇ, ਕੋਈ ਵੱਡੀ ਡਿਗਰੀ ਉਹਦੇ ਕੋਲ ਕੋਲ ਹੋਵੇ, ਰੁਤਬਾ ਕੋਲ ਹੋਵੇ, ਤੇ ਕਈ ਵਾਰ ਉਹੀ ਬੰਦਾ ਕੁਰਾਹੇ ਪਿਆ ਹੁੰਦਾ। ਸਮਾਜ ਲਈ ਸਭ ਤੋਂ ਖਤਰਨਾਕ ਬੰਦਾ ਪੜ੍ਹਿਆ ਲਿਖਿਆ ਵੀ ਹੈ ਤੇ ਸਮਾਜ ਲਈ ਸਭ ਤੋਂ ਭਲਾ ਕੰਮ ਪੜ੍ਹਿਆ ਲਿਖਿਆ ਕਰ ਵੀ ਸਕਦਾ ਜੇ ਵਿਚਾਰ ਕਰਨੀ ਜਾਣਦਾ ਹੋਵੇ। ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਤਾਂ ਹੀ ਪਰਉਪਕਾਰ ਕੀਤਾ ਜਾ ਸਕਦਾ। ਇਹ ਜਿਹੜਾ ਸਲੋਗਨ ਹੈ ਨਾ, ਇਹ ਪੰਕਤੀ ਮਹਾਰਾਜ ਦੀ ਪਾਤਸ਼ਾਹ ਦੀ ਹਰ ਤੁਹਾਨੂੰ ਸਕੂਲਾਂ ਕਾਲਜਾਂ ਦੇ ਸਾਹਮਣੇ ਅਕਸਰ ਲਿਖੀ ਹੋਈ ਮਿਲ ਜਾਵੇਗੀ। ਪਰ ਵਿਦਿਆ ਦੀ ਵਿਚਾਰ ਕਰਨ ਵਾਲਾ, ਵਿਦਿਆ ਨੂੰ ਸਮਝਣ ਵਾਲਾ ਤਾਂ ਹੀ ਦੁਨੀਆ ਦਾ ਭਲਾ ਕਰ ਸਕਦਾ ਹੈ ਜੇ ਉਹ ਵਿਚਾਰ ਕਰਕੇ ਦੁਨੀਆ ਦਾ ਭਲਾ ਲੋਚਦਾ ਹੋਵੇ, ਤਾਂ ਹੀ ਪਰਉਪਕਾਰੀ ਹੋ ਸਕਦਾ। ਸਾਧ ਸੰਗਤ, ਉਹ ਗੋਰਾ ਅਫਸਰ ਕਹਿੰਦਾ ਮੈਂ ਨਹੀਂ ਜਾਣਦਾ ਗੁਰੂ ਨਾਨਕ ਕਿੱਦਾਂ ਦਾ ਵਾ, ਮੈਂ ਨਹੀਂ ਵੇਖਿਆ ਗੁਰੂ ਗੋਬਿੰਦ ਸਿੰਘ ਕਿੱਦਾਂ ਦਾ, ਪਰ ਸਿੱਖਾ ਤੇਰੇ ਵਿੱਚੋਂ ਮੈਨੂੰ ਗੁਰੂ ਨਾਨਕ ਦੀ ਤਸਵੀਰ।